ਤੇ ਉਧਰ ਮੰਡੀਆਂ ਦੇ ਵਿੱਚ ਜਿਹੜੀ ਆ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ। ਪ੍ਰਸ਼ਾਸਨ ਨੇ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕੀਤੇ ਗਏ ਨੇ। ਪ੍ਰਸ਼ਾਸਨ ਦਾ ਦਾਅਵਾ ਹੈ ਕਿ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕਰ ਲਏ ਗਏ ਨੇ। ਤਾਂ ਕਿਸਾਨ ਇੱਥੇ ਜਿਹੜੇ ਆਪਣੀ ਕਣਕ ਨੂੰ ਲੈ ਕੇ ਮੰਡੀਆਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ। ਖਰੀਦ ਇੱਥੇ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਜਗ੍ਹਾਵਾਂ ਤੋਂ, ਮੰਡੀਆਂ ਤੋਂ ਸਾਹਮਣੇ ਆ ਰਹੀਆਂ ਨੇ। ਤੇ ਉੱਥੇ ਹੀ ਸਾਡੇ ਸਹਿਯੋਗੀ ਜਲਾਲਾਬਾਦ ਤੋਂ ਅਰਵਿੰਦਰਪਾਲ ਤਨੇਜਾ ਵੀ ਸਾਡੇ ਨਾਲ ਬਣੇ ਹੋਏ ਨੇ। ਅਰਵਿੰਦਰ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਇੱਥੇ ਨਜ਼ਰ ਆ ਰਹੇ ਨੇ?
ਪ੍ਰਬੰਧਾਂ ਦਾ ਦਾਅਵਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਤਸਵੀਰਾਂ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਮੰਡੀ ਦੇ ਵਿੱਚ ਹੁਣ ਪੀਕ ਸੀਜ਼ਨ ਜਿਹੜਾ ਹੈਗਾ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਪੀਕ ਸੀਜ਼ਨ ਹੈ। ਕੱਲ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਦੇ ਵੱਲੋਂ ਇੱਥੇ ਮੰਡੀ ਦਾ ਦੌਰਾ ਕੀਤਾ ਗਿਆ ਸੀ, ਜਿਨ੍ਹਾਂ ਨੇ ਦੱਸਿਆ ਕਿ 80 ਤੋਂ 90% ਕਣਕ ਜਿਹੜੀ ਹੈਗੀ ਹੈ ਉਹ ਮੰਡੀ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੰਡੀ ਇਸ ਸਮੇਂ ਪੂਰੀ ਭਰੀ ਹੋਈ ਦਿਖਾਈ ਦੇ ਰਹੀ ਹੈ। ਔਰ ਦੱਸ ਦਈਏ ਕਿ ਲਿਫ਼ਟਿੰਗ ਨੂੰ ਲੈ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਲਿਫ਼ਟਿੰਗ ਜਿਹੜੀ ਹੈ ਉਹ ਢਿੱਲੀ ਚੱਲ ਰਹੀ ਹੈ, ਲਿਫ਼ਟਿੰਗ ਜਿਹੜੀ ਹੈ ਫੋਕਲ ਪੁਆਇੰਟਾਂ 'ਚ ਵੀ ਘੱਟ ਰਫ਼ਤਾਰ ਦੇ ਨਾਲ ਹੋ ਰਹੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਡੀਸੀ ਫਾਜ਼ਿਲਕਾ ਦੇ ਵੱਲੋਂ ਮੰਡੀ ਦਾ ਦੌਰਾ ਕੀਤਾ ਗਿਆ। ਔਰ ਦੱਸ ਦਈਏ ਕਿ ਡੀਸੀ ਫਾਜ਼ਿਲਕਾ ਦੇ ਵੱਲੋਂ ਕੱਲ ਸਾਰੇ ਹੀ ਡਿਪਾਰਟਮੈਂਟਾਂ ਦੇ ਨਾਲ ਜਿਹੜਾ ਹੈਗਾ ਮੀਟਿੰਗ ਕੀਤੀ ਗਈ ਹੈ ਔਰ ਸਾਰੇ ਹੀ ਅਧਿਕਾਰੀਆਂ ਨੂੰ ਜਿਹੜੀਆਂ ਹੈਗੀਆਂ ਉਹ ਸਖਤ ਹਦਾਇਤਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਗਈਆਂ। ਔਰ ਦੱਸ ਦਈਏ ਕਿ ਹਾਲਾਤ ਜਿਹੜੇ ਹੈਗੇ ਆ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਔਰ ਕੀਤੀ ਜਾ ਰਹੀ ਹੈ। ਔਰ ਡੀਸੀ ਫਾਜ਼ਿਲਕਾ ਦਾ ਕਹਿਣਾ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਇੱਕ ਵਾਰੀ ਫੇਰ ਰਿਵਿਊ ਕੀਤਾ ਔਰ ਜੋ ਉਹਨਾਂ ਕੋਲੇ ਸ਼ਿਕਾਇਤਾਂ ਆਈਆਂ ਸੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਔਰ ਲਿਫ਼ਟਿੰਗ ਜਿਹੜੀ ਹੈਗੀ ਹੈ ਅੱਜ ਉਹ ਪੂਰਨ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਏਗੀ ਔਰ 2 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਮੰਡੀ ਦੇ ਵਿੱਚੋਂ ਸਾਰਾ ਮਾਲ ਜਿਹੜਾ ਹੈਗਾ ਉਹ ਲਿਫਟ ਜਿਹੜਾ ਹੈਗਾ ਕਰ ਲਿਆ ਜਾਏਗਾ। ਦੱਸ ਦਈਏ ਕਿ ਪੀਕ ਸੀਜ਼ਨ ਹੈ ਔਰ ਇਸ ਟਾਈਮ ਜਿਹੜਾ ਹੈਗਾ 80 ਤੋਂ 90% ਕਣਕ ਜਿਹੜੀ ਹੈ ਉਹ ਮੰਡੀ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਸੁਭਾਵਿਕ ਹੈ ਕਿ ਜਿਹੜਾ ਮੰਡੀ ਦੇ ਵਿੱਚ ਇਸ ਟਾਈਮ ਰਸ਼ ਜਿਹੜਾ ਹੈਗਾ ਜਾਂ ਕਹਿ ਲਈਏ ਕਿ ਕਣਕ ਦੇ ਅੰਬਾਰ ਜਿਹੜੇ ਹੈਗੇ ਆ ਉਹ ਲੱਗੇ ਹੋਏ ਦਿਖਾਈ ਦੇ ਰਹੇ ਆ। ਜੀ
ਅਰਵਿੰਦਰ, ਜਿਸ ਤਰ੍ਹਾਂ ਵੇਖਿਆ ਗਿਆ ਕਿ ਸੂਬੇ ਦੇ ਵਿੱਚ ਬੀਤੇ 2 ਦਿਨਾਂ 'ਚ ਵੀ ਮੀਂਹ ਪਿਆ, ਮੌਸਮ ਖਰਾਬ ਰਿਹਾ, ਤਾਂ ਆਉਣ ਵਾਲੇ ਦਿਨਾਂ 'ਚ ਵੀ ਇੱਥੇ ਬਾਰਿਸ਼ ਜਿਹੜੀ ਹੋ ਸਕਦੀ ਹੈ, ਕਿ ਉਸ ਨੂੰ ਲੈ ਕੇ ਪ੍ਰਬੰਧ ਪੁਖਤਾ ਹੈਗੇ ਨੇ?
ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਸੂਬੇ ਦੇ ਵਿੱਚ ਮੌਸਮ ਖਰਾਬ ਰਿਹਾ, ਹਾਲਾਂਕਿ ਇਹ ਜ਼ਿਲ੍ਹਾ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਮੌਸਮ ਦਾ ਕੋਈ ਅਸਰ ਨਹੀਂ ਪਿਆ, ਮੌਸਮ ਖਰਾਬ ਨਹੀਂ ਹੋਇਆ ਔਰ ਨਾ ਹੀ ਬਰਸਾਤ ਹੋਈ। ਇਹ ਵੀ ਇੱਕ ਕਾਰਨ ਹੈਗਾ ਕਿ ਕਿਸਾਨਾਂ ਨੇ ਜਲਦੀ ਦਿਖਾਈ ਹੈ, ਕਿਉਂਕਿ ਸੂਬੇ ਦੇ ਵਿੱਚ ਹੋਰ ਥਾਈਂ ਮੀਂਹ ਪੈਣ ਦੀਆਂ ਜਦ ਖਬਰਾਂ ਆਈਆਂ ਤਾਂ ਕਿਸਾਨਾਂ ਨੇ ਜਲਦ ਤੋਂ ਜਲਦ ਜਿਹੜੀ ਆਪਣੀ ਫਸਲ ਹੈ ਉਹ ਮੰਡੀ ਦੇ ਵਿੱਚ ਲਿਆਣੀ ਸ਼ੁਰੂ ਕਰਤੀ। ਇਹੀ ਕਾਰਨ ਹੈ ਕਿ ਹੁਣ ਮੰਡੀ ਦੇ ਵਿੱਚ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਮੰਡੀ ਭਰ ਚੁੱਕੀ ਹੈ। ਔਰ ਜਿਸ ਤਰ੍ਹਾਂ ਦੇ ਨਾਲ ਹੁਣ ਅਨੁਮਾਨ ਲਗਾਇਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈਗਾ ਉਹ ਖਰਾਬ ਹੋ ਸਕਦਾ, ਬਰਸਾਤਾਂ ਜਿਹੜੀਆਂ ਹੈਗੀਆਂ, ਹਨੇਰੀਆਂ ਜਿਹੜੀਆਂ ਹੈਗੀਆਂ ਉਹ ਚੱਲ ਸਕਦੀਆਂ, ਤਾਂ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜੀ ਚਿੰਤਾ ਕਿਸਾਨਾਂ ਦੀ ਵਧੀ ਹੋਈ ਹੈ। ਔਰ ਕਿਸਾਨਾਂ ਦੇ ਵੱਲੋਂ ਜਲਦੀ ਕੀਤੀ ਜਾ ਰਹੀ ਹੈ ਕਿ ਫਸਲ ਜਿਹੜੀ ਹੈਗੀ ਆ ਉਹ ਜਲਦ ਤੋਂ ਜਲਦ ਮੰਡੀ ਦੇ ਵਿੱਚ ਲਿਆਂਦੀ ਜਾਵੇ। ਲੇਕਿਨ ਦੱਸ ਦਈਏ ਕਿ ਇਸ ਵਾਰ ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਕਿਸਾਨਾਂ ਨੂੰ ਇੱਥੇ ਰੁਕਣਾ ਨਹੀਂ ਪੈ ਰਿਹਾ। ਜਦ ਕਿਸਾਨ ਫਸਲ ਲੈ ਕੇ ਆਉਂਦੇ ਆ ਤੇ ਨਾਲ ਦੀ ਨਾਲ ਹੀ ਜਿਹੜਾ ਉਸਦੀ ਖਰੀਦ ਹੋ ਜਾਂਦੀ ਹੈ, ਤਾਂ ਇਹ ਕਿਸਾਨਾਂ ਦੇ ਵਾਸਤੇ ਜਿਹੜੀ ਹੈਗੀ ਰਾਹਤ ਵਾਲੀ ਖਬਰ ਹੈਗੀ ਹੈ ਕਿ ਉਹਨਾਂ ਨੂੰ ਮੰਡੀ ਦੇ ਵਿੱਚ ਬੈਠਣਾ ਨਹੀਂ ਪੈਂਦਾ। ਹਾਲਾਂਕਿ ਲਿਫ਼ਟਿੰਗ ਨੂੰ ਲੈ ਕੇ ਇੱਕਾ ਦੁੱਕਾ ਪ੍ਰੋਬਲਮ ਜਿਹੜੀਆਂ ਹੈਗੀਆਂ ਉਹ ਜ਼ਰੂਰ ਦਿਖਾਈ ਦੇ ਰਹੀਆਂ ਔਰ ਪ੍ਰਸ਼ਾਸਨ ਕਹਿ ਰਿਹਾ ਕਿ ਉਸ ਦਾ ਜਿਹੜਾ ਹੈਗਾ ਇੱਕ ਦੋ ਦਿਨਾਂ ਦੇ ਵਿੱਚ ਹੱਲ ਜਿਹੜਾ ਹੈਗਾ ਉਹ ਕਰ ਲਿੱਤਾ ਜਾਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਅਰਵਿੰਦਰ ਤਮਾਮ ਤਸਵੀਰਾਂ ਦਿਖਾਉਣ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਤੇ ਮੰਡੀਆਂ ਦੀ ਗਰਾਊਂਡ ਰਿਪੋਰਟ ਸਾਡੇ ਦਰਸ਼ਕਾਂ ਨੂੰ ਦਿਖਾਉਣ ਦੇ ਲਈ। ਤਾਂ ਪੁਖਤਾ ਪ੍ਰਬੰਧ ਜਿਹੜੇ ਨੇ ਇੱਥੇ ਕੀਤੇ ਗਏ ਨੇ। ਤੇ ਅੱਗੇ ਵਧਦੇ ਹਾਂ, ਫਰੀਦਕੋਟ ਦੇ ਵਿੱਚ ਬੀਜੇਪੀ ਦਾ ਵਿਰੋਧ ਕੀਤਾ ਗਿਆ। ਹੰਸਰਾਜ ਹੰਸ ਦਾ ਵਿਰੋਧ ਇੱਥੇ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਪੁਲਿਸ ਨੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਹਿਲਾਂ ਦੌੜਾਇਆ ਤੇ ਫੜ ਫੜ ਕੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਦੱਸ ਦਈਏ ਕਿ ਸਿਰਫ ਕਿਸਾਨ ਹੀ ਨਹੀਂ, ਕਿਸਾਨ ਬੀਬੀਆਂ ਤੇ ਬੱਚੇ ਵੀ ਇਸ ਵਿਰੋਧ ਪ੍ਰਦਰਸ਼ਨ ਦੇ ਦਰਮਿਆਨ ਮੌਜੂਦ ਸੀ, ਤਾਂ ਜਿਨ੍ਹਾਂ ਨੂੰ ਪੁਲਿਸ ਨੇ ਇੱਥੇ ਹਿਰਾਸਤ ਦੇ ਵਿੱਚ ਲਿਆ। Punjab ਦੇ ਵਿੱਚ ਭਾਜਪਾ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਇੱਥੇ ਕਿਸਾਨ ਜਿਹੜੇ ਨੇ ਭਾਜਪਾ ਉਮੀਦਵਾਰਾਂ ਨੂੰ ਚੇਤਾਵਨੀਆਂ ਦਿੰਦੇ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ ਨੇ। ਕਿਸੇ ਵੀ ਖੇਤਰ 'ਚ ਇੱਥੇ ਭਾਜਪਾ ਦੇ ਵੱਲੋਂ ਚੋਣ ਪ੍ਰਚਾਰ ਜਿਹੜਾ ਸਕਸੈਸਫੁਲੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਪਾ ਰਿਹਾ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਜਾਰੀ ਹੈ। ਤਾਂ ਫਰੀਦਕੋਟ ਦੇ ਵਿੱਚ ਵੀ ਹੰਸਰਾਜ ਹੰਸ ਦਾ ਵਿਰੋਧ ਕਿਸਾਨ ਕਰਦੇ ਹੋਏ ਨਜ਼ਰ ਆਏ, ਕਿਸਾਨ ਬੀਬੀਆਂ ਵੀ ਵਿਰੋਧ ਕਰਦੀਆਂ ਨਜ਼ਰ ਆਈਆਂ, ਜਿਸ ਦਰਮਿਆਨ ਇੱਥੇ ਪੁਲਿਸ ਨੇ ਔਰਤਾਂ, ਬੱਚਿਆਂ ਸਣੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਅਸੀਂ ਜੀ ਇਹੀ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਗੱਲ ਕਰਾ ਦਿਓ, ਪੰਜ ਗੱਲਾਂ ਦਾ ਸਾਡਾ ਜਵਾਬ ਦਵਾ ਦਿਓ। ਹੁਣ ਪ੍ਰਸ਼ਾਸਨ ਸਾਡੇ ਤੇ ਉੱਤੇ ਪ੍ਰੈਸ਼ਰ ਪੈ ਰਿਹਾ ਕਿਉਂਕਿ ਉਹ ਕਹਿੰਦਾ ਵੀ ਮੈਂ ਗੱਲ ਨਹੀਂ ਕਰਨੀ। ਤੇ ਇਹ ਸਾਨੂੰ ਹੁਣ ਪ੍ਰਸ਼ਾਸਨ ਨੇ ਕਿਹਾ ਸਭ ਵੱਧ ਤੋਂ ਵੱਧ ਸਾਨੂੰ ਚੱਕ ਕੇ ਥਾਣੇ ਲੈ ਜਾਣਗੇ, ਕੀ ਸਾਡਾ ਯਾਰ ਹੱਕ ਨਹੀਂ ਬਣਦਾ? ਇਹਦਾ ਇੱਕ ਹਿਸਾਬ ਦਾ ਧੱਕਾ ਹੋ ਰਿਹਾ ਸਾਡੇ ਨਾਲ। ਕੋਈ ਨਹੀਂ, ਅੱਜ ਲੈ ਜਾਣਗੇ, ਹੋਰ ਹੋਰ ਯਾਰਾ ਕਿਸਾਨ ਅਸੀਂ ਇਕੱਠੇ ਕਰਕੇ ਆਵਾਂਗੇ। ਅਸੀਂ ਤਾਂ ਬਹੁਤ ਸ਼ਾਂਤੀ ਢੰਗ ਨਾਲ ਬੈਠੇ ਸੀ ਤੇ ਸਾਡਾ ਵੀ ਹਾਈ ਕਮਾਂਡ ਤਾਈਂ ਮੈਸੇਜ ਉੱਪੜ ਗਏ ਆ। ਕੋਈ ਨਹੀਂ, ਟਰਾਲੀਆਂ ਭਰ ਕੇ ਚੱਲਦੇ ਅਸੀਂ।
ਸਵਾਲ ਕਿਹੜੇ ਤੁਸੀਂ ਇਸ ਨੂੰ ਜਿਹੜੇ ਹੁਣ ਕਰ ਰਹੇ ਹੰਸਰਾਜ ਨੂੰ?
ਇਹ 2024 ਦੇ ਵਿੱਚ ਆ ਨਾ, 2014 ਦੇ ਵਿੱਚ ਇਹਨੇ ਕਿਹਾ ਸੀ ਵੀ ਜੱਟਾਂ ਨੂੰ ਐਮਐਸਸੀ ਦੇਵਾਂਗੇ ਤੇ ਕਾਨੂੰਨ ਦੀ ਪੱਕੀ ਗਰੰਟੀ ਦੇਵਾਂਗੇ ਫਸਲਾਂ ਦੀ। ਇਹ ਗੁਜਰਾਤ ਦੇ ਵਿੱਚ ਖੁਦ ਮੁੱਖ ਮੰਤਰੀ ਸੀ, ਉਦੋਂ ਬਾਦਲ ਸਾਹਿਬ ਵੀ ਸੀ। ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਵੀ ਜੱਟਾਂ ਨੂੰ ਐਮਐਸਸੀ ਦਿੱਤੀ ਜਾਵੇ, ਸਾਡੀ ਸਰਕਾਰ ਆ ਗਈ, 15-15 ਲੱਖ ਰੁਪਈਆ ਖਾਤਿਆਂ 'ਚ ਪਾਇਆ ਜਾਊਗਾ, ਸਾਰਾ ਕੁਝ ਦੇਵਾਂਗੇ। ਅੱਜ ਕਿੱਧਰ ਗਿਆ ਇਹ? ਫਿਰ ਸਾਡੇ ਆਦਰੇ ਮਿਸ਼ਰਾ ਨੇ 4 ਕਿਸਾਨ ਸ਼ਹੀਦ ਕਰਤੇ, ਪੱਤਰਕਾਰ ਵੀਰ ਸ਼ਹੀਦ ਕੀਤਾ, ਇਹਨਾਂ ਨੇ ਟਿਕਟ ਦੇਤੀ। ਇਹ ਕਿੱਧਰਲੀ ਸਰਕਾਰ ਆ ਗਈ?
ਸਾਡਾ ਕਹਿਣ ਦਾ ਮਸਲਾ ਹੈ ਯਾਰ, ਸਾਡੇ ਚ ਲੋਕ ਕੱਲ ਹੁਣ 23 ਤਰੀਕ ਨੂੰ ਇਹਨਾਂ ਨੂੰ ਡਿਬੇਟ ਦਿੱਤੀ ਸੀ, ਡਿਬੇਟ 'ਚ ਕੋਈ ਗਿਆ? ਇਹਨਾਂ ਕੋਲੇ ਮੁੱਦਾ ਹੀ ਹੈ ਨਹੀਂ ਕੋਈ ਗੱਲ ਦਾ। ਮੁੱਦਾ ਕਰਨ, ਸਾਡੇ ਨਾਲ ਬਹਿ ਕੇ ਗੱਲ ਕਰਨ, ਟੇਬਲ ਟਾਕ ਤੇ ਆਉਣ ਤੇ ਗੱਲ ਕਰ ਲੈਣ। ਕੋਈ ਅਸੀਂ ਦੁਸ਼ਮਣ ਥੋੜੇ ਆ? ਅਸੀਂ ਕਿਹੜਾ ਪਾਕਿਸਤਾਨ ਚੋਂ ਆਏ ਆ, ਹਿੰਦੁਸਤਾਨ ਦੇ ਬੰਦੇ ਆ।
ਯਾਨੀ ਕਿ ਫੇਰ ਵੀ ਬਾਈ ਚਾਂਸ ਤੁਹਾਡੇ ਅੱਗੇ ਪਿੰਡ ਆਉਂਦੇ, ਤੁਸੀਂ ਇਸੇ ਤਰ੍ਹਾਂ ਹੀ ਵਿਰੋਧ ਜਾਰੀ ਰੱਖੋਗੇ?
ਹਾਂ, ਇਸੇ ਤਰ੍ਹਾਂ ਜਾਰੀ ਰਹੂ ਸਾਡਾ। ਅੱਜ ਵੱਧ ਤੋਂ ਵੱਧ ਪ੍ਰਸ਼ਾਸਨ ਸਾਨੂੰ ਲੈ ਜਾਊਗਾ, ਸਾਨੂੰ 10 ਦਿਨ ਰੱਖ ਲਏ, ਸਾਨੂੰ 20 ਦਿਨ ਰੱਖ ਲਏ, ਕੋਈ ਗੱਲ ਨਹੀਂ।